ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਗੱਲ ਕਰਦੇ ਆ, ਕਈ ਕਿਸਾਨ ਵੀਰ ਪੁੱਛਦੇ ਆ NPK ਦੇ ਨਾਲ ਆਪਾਂ ਕੋਈ ਫੰਗੀਸਾਈਡ ਰਲਾ ਕੇ ਸਪਰੇਅ ਕਰ ਸਕਦੇ ਆ, ਤੇ ਕਈ ਕਿਸਾਨ ਵੀਰ ਕਰ ਵੀ ਰਹੇ ਆ। ਉਹਦੇ ਸਬੰਧ 'ਚ ਆਪਾਂ ਵੀਡੀਓ ਬਣਾਉਣ ਜਾ ਰਹੇ ਆ। ਲਗਭਗ 90 ਦਿਨਾਂ ਦੇ ਕੋਲ ਕਣਕ ਆ ਚੁੱਕੀ ਹੈ ਜੀ, ਤੇ ਕਈ ਕਿਸਾਨ ਵੀਰਾਂ ਜਿਨ੍ਹਾਂ ਦੀਆਂ ਅਗੇਤਰੀਆਂ ਕਣਕਾਂ, ਉਹਨਾਂ NPK ਕਰਨੀ ਸਟਾਰਟ ਕਰਤੀ, ਕਈ ਫੰਗੀਸਾਈਡ ਵੀ ਕਰ ਰਹੇ ਆ। ਕਿਰਪਾ ਕਰਕੇ ਕੋਈ ਵੀ ਫੰਗੀਸਾਈਡ NPK ਸਪਰੇਆਂ ਨਾਲ ਨਾ ਰਲਾਇਆ ਜਾਵੇ। ਕਈ ਕਿਸਾਨ ਵੀਰ 13-0-45 ਦੇ ਨਾਲ ਜਾਂ 0-52-34 ਜਾਂ 0-0-50 ਇਹਨਾਂ ਦੇ ਨਾਲ ਫੰਗੀਸਾਈਡ ਦੀਆਂ ਸਪਰੇਆਂ ਕਰ ਰਹੇ ਆ। ਨੋ ਡਾਊਟ ਕਈ ਸਪਰੇਆਂ ਜ਼ਿੰਕ ਬੇਸਡ ਹੁੰਦੀਆਂ ਏ, ਉਹ ਰਲ ਵੀ ਜਾਂਦੀਆਂ ਏ, ਠੀਕ ਹੈ ਜੀ, ਸਪਰੇਅ ਵੀ ਹੋ ਜਾਂਦੀ ਆ। ਕਈ ਕਿਸਾਨ ਵੀਰ ਵੱਖ-ਵੱਖ ਘੋਲ ਬਣਾ ਲੈਂਦੇ ਆ, ਫੰਗੀਸਾਈਡ ਦਾ ਵੱਖਰਾ, NPK ਦਾ ਵੱਖਰਾ, ਉਹ ਬਣ ਜਾਂਦਾ, ਸਪਰੇਅ ਵੀ ਹੋ ਜਾਂਦੀ ਆ, ਪਰ ਉਸ ਲੈਵਲ ਦਾ ਰਿਜ਼ਲਟ ਨਹੀਂ ਮਿਲਣਾ ਤੁਹਾਨੂੰ। ਜਿਹੜਾ 13-0-45 ਨਿਊਟਰੈਂਟ ਆ ਆਪਣੇ, ਜਿਹੜਾ ਉਹਨੇ ਕੰਮ ਕਰਨਾ ਵਾ, ਉਹਨੇ ਓਨਾ ਕੰਮ ਨਹੀਂ ਕਰਨਾ, ਤੇ ਜਿਹੜਾ ਫੰਗੀਸਾਈਡ ਨੇ ਜਿਹੜਾ ਆਪਣਾ ਪ੍ਰੋਪਰ ਕੰਮ ਕਰਨਾ, ਉਹਦੇ ਤੋਂ ਵੀ ਪ੍ਰੋਪਰ ਕੰਮ ਨਹੀਂ ਹੋਣਾ। ਇਹਨਾਂ ਦਾ ਕੋਈ ਤਾਲਮੇਲ ਨਹੀਂ ਹੈਗਾ। ਕਿਰਪਾ ਕਰਕੇ ਬੇਨਤੀ ਆ, ਤੁਸੀਂ ਕਿਸੇ ਵੀ ਤਰ੍ਹਾਂ ਦਾ ਮਿਕਸ ਕਰਕੇ ਫੰਗੀਸਾਈਡ ਤੇ NPK ਨਾ ਕਰਿਆ ਕਰੋ। ਇਹਦੇ ਨਾਲੋਂ ਇੱਕ ਚੀਜ਼ ਹੀ ਚੰਗੀ ਤਰ੍ਹਾਂ ਕਰ ਲਓ, ਉਹਦਾ ਜ਼ਿਆਦਾ ਫਾਇਦਾ ਹੋ ਜੂ ਤੁਹਾਨੂੰ। ਜੇ NPK, ਜੇ ਤੁਹਾਨੂੰ ਲੱਗਦਾ ਤੁਹਾਡਾ ਖਰਚਾ ਜ਼ਿਆਦਾ ਹੋ ਰਿਹਾ, ਤੁਸੀਂ ਸਿਰਫ NPK ਕਰ ਲਓ, ਤੇ 2-2 ਕਿਲੋ ਕਰ ਲਓ, 1.5 ਕਿਲੋ ਕਰਨੀ 1.5 ਕਿਲੋ ਕਰ ਲਓ, ਉਹਦਾ ਫਾਇਦਾ ਮਿਲੇ ਤੁਹਾਨੂੰ। ਜਿਹੜਾ ਤੁਸੀਂ ਪੈਸਾ ਲਾ ਰਹੇ ਹੋ ਉਹਦਾ ਤੁਹਾਨੂੰ ਫਾਇਦਾ ਮਿਲੇ। ਜਦੋਂ ਆਪਾਂ ਡਬਲ ਡਬਲ ਚੀਜ਼ਾਂ ਨੂੰ ਪੈਂਦੇ ਆ, ਉਹਦਾ ਕੋਈ ਫਾਇਦਾ ਨਹੀਂ, ਉਹਦਾ ਨੁਕਸਾਨ ਹੀ ਆ। ਆਪਣਾ ਇੱਕ ਡਬਲ ਖਰਚਾ ਦੋ ਸਪਰੇਆਂ ਦਾ ਕਰ ਰਹੇ ਆ, ਤੇ ਜੇ ਕਰਨੀ ਆ ਤਾਂ ਫਿਰ ਵੱਖੋ ਵੱਖਰੀ ਸਪਰੇਅ ਕਰਾਓ, ਜਿਹਦੇ ਨਾਲ ਕਿ ਜ਼ਿਆਦਾ ਫਾਇਦਾ ਮਿਲੇਗਾ। ਜੇ ਹੋਰ ਵੀ ਕਿਸਾਨ ਵੀਰਾਂ ਦੀ ਕੋਈ ਜਾਣਕਾਰੀ ਹੈਗੀ ਆ, ਕਮੈਂਟਾਂ ਦੇ ਵਿੱਚ ਤੁਸੀਂ ਦੱਸ ਸਕਦੇ ਜੋ, ਤਾਂ ਜੋ ਹੋਰ ਕਿਸਾਨ ਵੀਰਾਂ ਨੂੰ ਹੈਲਪ ਹੋ ਸਕੇ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।